ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਮੇਰੇ ਕਿਸਾਨ ਵੀਰਾਂ ਨੂੰ, ਪੰਜਾਬ ਵਾਲਿਆਂ ਨੂੰ, ਸਾਰਿਆਂ ਨੂੰ, ਬਾਈ ਜੀ ਹੁਣ ਤਿਆਰ ਰਹੋ। ਇਹ ਪਿੰਡਾਂ 'ਚ ਝੂਠ ਫੈਲਾ ਰਹੇ ਆ। ਆਪਣੇ ਦੀ ਲਾਠੀ ਚਾਰਜ ਕਰਕੇ ਆਪਣੇ ਪਿੰਡਾਂ ਦੇ ਵਿੱਚ ਹੀ ਸਕੂਲਾਂ ਦੇ ਪੁਰਾਣਿਆਂ ਦੇ ਨੀਂਹ ਪੱਥਰ ਰੱਖ ਲਏ ਆ। ਇਹਨਾਂ ਦੀ ਪੋਲ ਖੋਲ੍ਹ ਦਿਓ ਪੋਲ, ਚਾਹੇ ਕਿੰਨੇ ਮਰਜ਼ੀ ਪਰਚੇ ਪਾ ਦੇਣ ਤੇ ਪਰ ਇਹਨਾਂ ਦੀਆਂ ਫੁੱਲ ਵੀਡੀਓ ਬਣਾਇਆ ਕਰੋ ਜਦੋਂ ਇਹ ਨੀਂਹ ਪੱਥਰ ਰੱਖਣ ਆਉਂਦੇ ਆ ਪਿੰਡ ਵਿੱਚ। ਜਦੋਂ ਪੁਰਾਣੇ ਸਕੂਲਾਂ ਦਾ ਰੱਖਦੇ, ਤੁਸੀਂ ਬਣਾਏ ਹੀ ਨਹੀਂ ਤੇ ਕਿਉਂ ਰੱਖਦੇ ਹੋ? ਦੂਜੀ ਗੱਲ, ਝਾੜੂ ਵਾਲਿਆਂ ਨੂੰ ਤੇ ਕਾਂਗਰਸ ਨੂੰ ਜਮਾਂ ਵੋਟ ਨਹੀਂ ਪਾਉਣੀ ਬਈ। ਆਹ ਕਾਂਗਰਸ ਦੇ ਸੀਨੀਅਰ ਨੇਤਾ ਨੇ ਬਿਆਨ ਦਿੱਤਾ, ਕਹਿੰਦਾ ਬੱਤੀ ਬੰਬ ਹੋਰ ਚੱਲਣੇ ਆ, ਮੈਨੂੰ ਸੀ I D ਮਿਲੀ ਆ। ਇਹਨਾਂ ਨੂੰ ਪਤਾ ਹੁੰਦਾ ਬਈ, ਇਹੀ ਚਲਾਉਂਦੇ ਹੁੰਦੇ ਆ, ਫਿਲਮਾਂ 'ਚ ਨਹੀਂ ਚਲਾਉਂਦੇ। ਆਪ ਹੀ ਬੰਬ ਚਲਵਾ ਦਿੰਦੇ ਆ, ਆਪ ਹੀ ਉੱਥੇ ਕੰਟਰੋਲ ਕਰਨ ਦਾ, ਆਪ ਹੀ ਉੱਥੇ ਲੋਕਾਂ ਦਾ ਪਤਾ ਕਰਨ ਜਾਂਦੇ ਆ। ਇਹ ਆਪ ਕਰਦੇ ਆ ਸਾਰਾ ਕੁਛ। ਜਿੰਨੇ ਲੀਡਰ ਆ ਵੱਡੇ ਪੁਰਾਣੇ, ਇਹਨਾਂ ਦੇ ਸਾਰਿਆਂ ਦੇ ਫੋਨਾਂ ਦਾ ਰਿਕਾਰਡ ਕਢਾਉਣ, ਸੌ ਪਰਸੈਂਟ ਤਾਂ ਇਹਨਾਂ 'ਚ ਹੀ ਨਿਕਲ ਆਊਗਾ ਇਹ ਪ੍ਰੋਗਰਾਮ। ਦੂਜੀ ਗੱਲ ਬਾਈ, ਕਾਂਗਰਸ ਨੂੰ ਵੋਟ ਤਾਂ ਜਮਾਂ ਨਾ ਪਾਓ। ਆਪਾਂ ਅੱਠ ਐਮ ਪੀ ਵੀ ਗਲਤ ਜਿੱਤਿਆ ਤੇ ਆਪਣੇ ਇੱਕ ਨਵੀਂ ਪਾਰਟੀ ਬਣ ਗਈ, ਅਕਾਲੀ ਦਲ ਹੈਗੀ। ਅਤੇ ਝਾੜੂ ਵਾਲਿਆਂ ਦਾ ਸਫਾਇਆ ਕਰ ਦਿਓ ਅਤੇ ਕਾਂਗਰਸ ਦਾ ਵੀ। ਕਾਂਗਰਸ ਦਾ ਬਿਆਨ ਤਾਂ ਦੇਈ ਜਾਂਦੀ ਆ, ਅੱਠ ਬੱਤੀ ਬੰਬ ਇਹਨਾਂ ਕੋਲੋਂ ਹੀ ਚੱਲਦੇ ਆ ਇਹ। ਇਹਨਾਂ ਨੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਆਪਣੇ ਤੇ ਉੱਨੀ ਸੌ ਪਚਾਨਵੇਂ ਤੱਕ ਇੰਨੇ ਮੁੰਡੇ ਸ਼ਹੀਦ ਕੀਤੇ ਆ ਹੱਦੋਂ ਪਰਾਂ। ਇਹ ਉਹ ਪਾਰਟੀ ਨੂੰ ਮਾਂ ਪਾਰਟੀ ਸਮਝਦੇ ਆ। ਆਖਣਗੇ ਉਹ ਤਾਂ ਹੈ ਹੀ ਨਹੀਂ ਗੇ, ਹੈ ਤਾਂ ਤੁਸੀਂ ਉਹਨਾਂ ਦੀ ਜੜ ਹੈ, ਤਾਂ ਉਹਨਾਂ ਦੀ ਪਾਰਟੀ ਦੇ ਨਾ। ਬਾਈ ਜੀ ਹੁਣ ਤੁਸੀਂ ਤਿਆਰ ਰਹੋ ਦੋ ਹਜ਼ਾਰ ਸਤਾਈ 'ਚ। ਅਤੇ ਝਾੜੂ ਵਾਲਿਆਂ ਨੂੰ ਤਾਂ ਜਮਾਂ ਵੋਟ ਨਾ ਪਾਇਓ ਬਾਈ ਯਾਰ। ਝਾੜੂ ਵਾਲਿਆਂ ਨੇ ਆਪਣੇ ਬਜ਼ੁਰਗ ਕੁੱਟੇ ਉੱਥੇ, ਮੈਨੂੰ ਬਹੁਤ ਹਰਖ ਉੱਠਦਾ ਆ ਜਦੋਂ ਦੇਖਦੇ ਆ ਨਾ ਰੋਜ਼ ਇਹਨਾਂ ਦੇ ਪੈਂਦੇ ਆ। ਇੱਕ ਐਮ ਐਲ ਏ ਆਖੀ ਜਾਂਦਾ ਲੋਕਾਂ ਦੇ ਜਵਾਕ ਲੇਟ ਹੋ ਜਾਂਦੇ ਆ, ਸਕੂਲੋਂ ਆਏ ਹੋ ਜਾਂਦੇ ਆ। ਭਾਈ ਸਾਹਿਬ, ਜਵਾਕਾਂ ਵਾਸਤੇ ਨਾਗਾ ਛੱਡਿਆ ਜਾਂਦਾ ਵੈਨਾਂ ਵਾਸਤੇ, ਨਾ ਤਾਂ ਛੁੱਟੀ ਤੋਂ ਪਹਿਲਾਂ ਵੀ ਛੱਡਿਆ ਜਾਂਦਾ ਉਹਨਾਂ ਨੂੰ ਅਤੇ ਜਦੋਂ ਸਕੂਲ ਲੱਗਣੇ ਹੁੰਦੇ ਆ ਉਦੋਂ ਵੀ ਉਹਨਾਂ ਨੂੰ ਲੰਘਾਇਆ ਜਾਂਦਾ। ਐਵੇਂ ਨਾ ਹੁਣ ਮਿੱਠੇ ਪੋਚੇ ਮਾਰੋ, ਜਵਾਕ ਵੀ ਸਾਡੇ ਹੀ ਪੜ੍ਹਦੇ ਹੈਗੇ। ਤੁਸੀਂ ਤਾਂ ਕਿਤੇ ਬਾਹਰਲੇ ਦੇਸ਼ਾਂ 'ਚ ਪੜ੍ਹਾਈ ਜਾਂਦੇ ਹੋ। ਚੋਰੀਆਂ 'ਤੇ ਹੋ ਗਏ, ਚੋਰੀਆਂ 'ਤੇ। ਟਰੇਲੀਆਂ ਇਹਨਾਂ ਨੇ ਚੋਰੀਆਂ ਕਰ ਲਈਆਂ ਆਪਣੀਆਂ, ਸੰਦ ਉੱਥੋਂ ਸਾਰਾ ਜੁਗਾੜ ਇਹਨਾਂ ਨੇ ਚੋਰੀ ਕਰਿਆ ਹੈਗਾ। ਹੁਣ ਤਾਂ ਬਸ ਮੁੱਠਿਆਂ ਥੁੱਕ ਲਓ ਬਾਈ, ਦੋ ਹਜ਼ਾਰ ਸਤਾਈ ਆ ਜੂਗਾ ਅਤੇ ਜਦੋਂ ਦੋ ਹਜ਼ਾਰ ਅਠਾਈ 'ਚ ਫਿਰ ਇਹ ਪਿੰਡਾਂ 'ਚ ਆਇਆ ਕਰਨਗੇ, ਫਿਰ ਤੁਹਾਨੂੰ ਪਤਾ ਹੀ ਹੈ, ਇਹਨਾਂ ਦੀ ਰੇਲ ਬਣਾ ਦਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।